ਹੈਲੋ ਕਿਸਾਨ ਵੀਰੋ, ਸਤਿ ਸ੍ਰੀ ਅਕਾਲ ਬਾਈ। ਫਾਰਮਿੰਗ ਵਿਦ ਅਮਨ 'ਚ ਤੁਹਾਡਾ ਸਵਾਗਤ ਹੈ। ਬਾਈ, ਬਹੁਤ ਜੀ ਵੀਰਾਂ ਦੀ ਕਮੈਂਟ ਆ ਰਹੀ ਸੀਗੀ ਵੀ ਕੱਦੂ ਕਰਦੇ ਹੋਏ ਬਾਈ ਸੁਹਾਗੇ ਦੀ ਵੀਡੀਓ ਪਾਓ, ਤੇ ਬਾਈ ਅੱਜ ਲੱਗੇ ਆ ਕੱਦੂ ਕਰਨ ਤੇ ਸੁਹਾਗਾ ਬਾਈ ਮਾਰਨਾ ਸੀਗਾ। ਇਹ ਜਿਹੜਾ ਤੁਸੀਂ ਅਸੀਂ ਸਟਾਰਟਿੰਗ ਕੀਤੀ ਆ ਬਾਈ, ਇਹ ਸਾਡਾ ਆਪਣਾ ਇਹ ਕੋਰਨਰ ਜਿਹੜਾ ਦੇਖ ਰਹੇ ਤੁਸੀਂ ਫਰੰਟ ਦਾ ਹੀ ਖੇਤ ਤੇ ਬਈ ਇਹ ਥੋੜ੍ਹਾ ਉੱਚਾ, ਤਾਂ ਇਹਨੂੰ ਪਹਿਲਾਂ ਖਿੱਚ ਕੇ ਫਿਰ ਅਸੀਂ ਸੁਹਾਗੇ ਦੀ ਹਲਾਈ ਸ਼ੁਰੂ ਕਰਾਂਗੇ। ਪਹਿਲਾਂ ਇਹਨੂੰ ਖਿੱਚਣ ਦਾ ਤਰੀਕਾ ਦੇਖ ਲਓ ਕਿਵੇਂ ਅਸੀਂ ਹੌਲੀ ਹੌਲੀ ਕਰਕੇ ਇਹਨੂੰ ਬਈ ਕੋਨਾ ਦੋ ਤਿੰਨ ਗੇੜਿਆਂ 'ਚ ਹੌਲੀ ਹੌਲੀ ਕਰਕੇ ਥੋੜ੍ਹਾ ਥੋੜ੍ਹਾ, ਜਿੱਥੇ ਥੋੜ੍ਹਾ ਡੂੰਘਾ ਸੀਗਾ ਪਾਣੀ ਨੱਕਾ ਨਿਕਲਦਾ ਸੀਗਾ, ਪਾਣੀ ਛੱਡਿਆ ਹੋਇਆ ਸੀ ਉੱਥੇ ਥੋੜ੍ਹਾ ਡੂੰਘਾ ਸੀਗਾ, ਉੱਥੇ ਦੋ ਤਿੰਨ ਵਾਰ ਕਰਕੇ ਹੌਲੀ ਹੌਲੀ ਛੱਡਤਾ। ਥੋੜ੍ਹੀ ਥੋੜ੍ਹੀ ਕਰਕੇ ਬਈ ਹਲਾਈ ਪਾਣੀ ਹੈ ਇਹਦੀ। ਬਈ ਮੈਂ ਉੱਦਾਂ ਦਾ ਨਾਲ ਦੀ ਨਾਲ ਬੋਲ ਕੇ ਵੀਡੀਓ ਪਾਉਂਦਾ ਹੁੰਦਾ, ਕਿਉਂਕਿ ਬਈ ਕੰਟਰੋਲ ਲਿਫਟ 'ਤੇ ਰੱਖਣਾ ਸੀਗਾ ਅਤੇ ਫੋਨ ਵੀ ਨਹੀਂ ਹੱਥ 'ਚ ਫੜ ਸਕਦਾ ਸੀਗਾ, ਅਤੇ ਤਾਂ ਕਰਕੇ ਬਈ ਆਪਣਾ ਬਾਅਦ 'ਚ ਵੋਇਸ ਰਿਕਾਰਡ ਕਰਕੇ ਲਾਣੀ ਪੈ ਰਹੀ ਹੈ। ਹੋ ਸਕਦਾ ਬਈ ਵੀਡੀਓ ਥੋੜ੍ਹੀ ਜਿਹੀ ਲੰਬੀ ਵੀ ਹੋ ਜੇ, ਤਾਂ ਐਂਡ ਤੱਕ ਬਣੇ ਰਹੋ। ਬਹੁਤ ਵਧੀਆ ਵੀਡੀਓ ਲੈ ਕੇ ਆਏ ਤੁਹਾਡੇ ਵਾਸਤੇ, ਬਹੁਤ ਮਿਹਨਤ ਵੀ ਲੱਗੀ ਹੈ ਵੀਡੀਓ ਬਣਾਉਣ ਬਈ। ਆਹ ਦੇਖੋ ਬਾਈ, ਥੋੜ੍ਹਾ ਜਿਹਾ ਸੁਹਾਗੇ ਦਾ ਜਿਹੜਾ ਵੀ ਚੜ੍ਹੋ ਕਰਕੇ ਤਾਂ ਰੱਖਣਾ, ਨਹੀਂ ਫਿਰ ਤੁਹਾਨੂੰ ਪਤਾ ਜਿਹੜਾ ਆਪਣਾ ਬਈ ਗਾਰਾ ਹੁੰਦਾ ਫਿਰ ਸੁਹਾਗਾ ਛੱਡਦਾ। ਹੁਣ ਵੀ ਥੋੜ੍ਹਾ ਥੋੜ੍ਹਾ ਛੱਡਿਆ ਹੋਇਆ, ਪਰ ਅਗਰ ਥੋੜ੍ਹਾ ਜਿਹਾ ਚੜ੍ਹਾ ਕੇ ਸੁਹਾਗਾ ਚਲਾਉਂਗੇ ਤਾਂ ਬਈ ਉਹਨੇ ਬਿਲਕੁਲ ਬਰਾਬਰ ਕਰਦੇ ਜਾਣਾ ਖੇਤ। ਉਹ ਵੀ ਮੈਂ ਅੱਗੇ ਤੁਹਾਨੂੰ ਐਕਸਪੀਰੀਅੰਸ ਦਿਖਾਊਂਗਾ ਵੀਡੀਓ 'ਚ ਕਿਵੇਂ ਥੋੜ੍ਹਾ ਜਿਹਾ ਚੜ੍ਹੋ ਕਰਕੇ ਸੁਹਾਗਾ ਕੱਦੂ 'ਚ ਫੇਰਨਾ। ਉਹਦੇ ਨਾਲ ਫਿਰ ਪਿੱਛੇ ਜਿਹੜੀ ਲਾਈਨ ਬਣਦੀ ਹੈ ਗਾਰੇ ਵਾਲੀ, ਉਹ ਲਾਈਨ ਨਹੀਂ ਬਣਦੀ। ਲੋ ਜੀ ਬਾਈ, ਤਿੰਨ ਗੇੜੇ ਲੱਗ ਗਏ, ਇੱਕ ਗੇੜਾ ਹੋਰ ਆਊਗਾ। ਜਿੱਥੇ ਡੂੰਘਾ ਸੀਗਾ ਅਸੀਂ ਉੱਥੇ ਲਿਜਾ ਕੇ ਛੱਡਤੀ। ਔਰ ਦੇਖ ਸਕਦੇ ਹੋ ਤੁਸੀਂ ਖੇਤ ਥੋੜ੍ਹਾ ਬਰਾਬਰ ਜਿਹਾ ਲੱਗ ਗਿਆ ਦਿਖਣ। ਔਰ ਹੁਣ ਜਦੋਂ ਇਹਦੀ ਮੇਨ ਹਲਾਈ ਪੈਣੀ ਹੈ ਖੇਤ ਦੀ, ਤਾਂ ਬਈ ਇਹ ਜਿਹੜਾ ਥੋੜ੍ਹਾ ਬਹੁਤਾ ਰਹਿੰਦਾ ਇਹ ਸਾਰਾ ਕੁਛ ਸੈੱਟ ਹੋ ਜਾਣਾ, ਪਤਾ ਵੀ ਨਹੀਂ ਲੱਗਣਾ ਉਰੇ ਖੇਤ ਉੱਚਾ ਸੀਗਾ। ਇਹ ਤਾਂ ਬਈ ਪ੍ਰੋਸੈਸ ਹੈ, ਜਦੋਂ ਖੇਤ ਕੋਈ ਕੋਣਾ ਉੱਚਾ ਹੋਵੇ ਜਾਂ ਕੁਛ ਵੀ ਹੈ, ਥੋੜ੍ਹੀ ਬਹੁਤੀ ਮਿੱਟੀ ਉਰੇ ਪਰੇ ਕਰਨੀ ਹੈ, ਇਹ ਤਾਂ ਪ੍ਰੋਸੈਸ ਸੀਗਾ ਉਹਦਾ। ਜਦੋਂ ਹੁਣ ਅਸੀਂ ਸੁਹਾਗਾ ਮਾਰਦੇ ਹਾਂ ਤਾਂ ਬਈ ਕੋਸ਼ਿਸ਼ ਕਰਿਆ ਕਰੋ ਬਈ ਸੁਹਾਗਾ ਮਾਰਨੇ ਤੋਂ ਪਹਿਲਾਂ ਜਦੋਂ ਅਸੀਂ ਖੇਤ 'ਚ ਵਾੜਦੇ ਹਾਂ, ਸੁਹਾਗਾ ਖੇਤ ਦੇ ਚਾਰੇ ਪਾਸੇ ਇੱਕ ਗੇੜਾ ਜ਼ਰੂਰ ਦੇ ਲਿਆ ਕਰੋ। ਉਹਦਾ ਵੀ ਇੱਕ ਰੀਜ਼ਨ ਮੈਂ ਤੁਹਾਨੂੰ ਦਿਖਾਊਂਗਾ ਅੱਗੇ ਚੱਲ ਕੇ ਵੀਡੀਓ 'ਚ।
ਆਹ ਦੇਖੋ ਬਾਈ, ਜਿਹੜਾ ਕੋਨਾ ਆਪਣਾ ਸੀਗਾ ਉੱਚਾ, ਇਹ ਕਰਤਾ ਬਿਲਕੁਲ ਸੈੱਟ ਬਾਈ। ਜਦੋਂ ਅਗਲੇ ਗੇੜੇ ਦੀ ਹਲਾਈ ਲੰਬੀ ਪਾ ਕੇ ਆਉਂਗੇ, ਇਹ ਚੀਜ਼ ਵੀ ਆਪਣੀ ਉੱਧਰ ਨੂੰ ਖਿੱਚ ਹੋ ਜਾਣੀ, ਆਪਣਾ ਖੇਤ ਬਿਲਕੁਲ ਇੱਕ ਲੈਵਲ ਹੋ ਗਿਆ ਬਾਈ। ਸਿਰਫ ਇਹੀ ਖੁੰਝਾ ਸੀਗਾ ਇੱਕ ਜਿਹੜਾ ਉੱਚਾ ਸੀਗਾ। ਇਹ ਵੀ ਸਾਡੀ ਥੋੜ੍ਹੀ ਮੌਜ ਮਸਤੀ ਹੀ ਕੀਤੀ ਸੀਗੀ। ਇੱਕ ਦਿਨ ਬਾਈ ਹੋਣੀ ਆਏ ਹੋਏ ਸੀਗੇ ਬਾਹਰੋਂ ਤੇ ਉਰੇ ਟਰੈਕਟਰ ਘੁਮਾਇਆ ਸੀਗਾ, ਇਹ ਤਾਂ ਕਰਕੇ ਉਰਿਓਂ ਥੋੜ੍ਹਾ ਜਿਹਾ ਖੜਬਿਆ ਗਿਆ ਸੀਗਾ। ਲੋ ਜੀ ਬਾਈ, ਹੁਣ ਲੱਗੇ ਆ ਮੇਨ ਹਲਾਈ ਸ਼ੁਰੂ ਕਰਨ। ਬਿਲਕੁਲ ਆਪਣਾ ਨਾਲ ਲਾ ਕੇ ਡੋਲ ਦੇ ਹੌਲੀ ਹੌਲੀ ਚਾਰੇ ਪਾਸੇ ਇੱਕ ਗੇੜਾ ਦੇ ਦੇਣਾ ਐਨ ਬਿਲਕੁਲ ਸਮਾਈ ਨਾਲ ਬਈ, ਕੋਈ ਕਾਹਲੀ ਨਹੀਂ ਕਰਨੀ, ਕਿਉਂਕਿ ਜੇ ਤੁਹਾਨੂੰ ਪਤਾ ਡੋਲ 'ਤੇ ਸੁਹਾਗੇ ਦਾ ਕੂਣਾ ਚੜ੍ਹ ਗਿਆ ਤਾਂ ਬਈ ਉਹਨੇ ਇੱਧਰਲੇ ਕੂਣੇ ਨੇ ਖੇਤ ਡੂੰਘਾ ਕਰ ਦੇਣਾ ਔਰ ਫਿਰ ਦੋ ਤਿੰਨ ਗੇੜੇ ਮਾਰੇ ਬਿਨਾਂ ਉੱਥੇ ਦੀ ਸੈਟਿੰਗ ਨਹੀਂ ਆਉਂਦੀ। ਇਸ ਕਰਕੇ ਪਹਿਲਾਂ ਹੀ ਸਮਾਈ ਨਾਲ ਚੱਲੋ। ਲੋ ਬਾਈ, ਦੇਖ ਸਕਦੇ ਹੋ ਪਹਿਲਾ ਗੇੜਾ ਆਪਣਾ ਲੱਗਿਆ ਕੰਪਲੀਟ। ਹੁਣ ਬਿਲਕੁਲ ਸਮਾਈ ਨਾਲ ਆਪਣਾ ਗੇੜਾ ਲੱਗ ਰਿਹਾ ਬਾਈ। ਇਹ ਦੇਖੋ, ਬਿਲਕੁਲ ਕੋਨੇ 'ਚ ਜੜ ਡੋਲ ਦੀ ਜੜ 'ਚ ਸੁਹਾਗਾ ਲਾ ਕੇ ਬਿਲਕੁਲ ਐਨ ਸਮਾਈ ਨਾਲ ਆਪਣਾ ਲਿਫਟ 'ਤੇ ਹੱਥ ਰੱਖਣਾ ਇੱਕਦਮ ਬਿਲਕੁਲ। ਕਦੇ ਵੀ ਉੱਚਾ ਨੀਚਾ ਅਗਰ ਕਿੱਥੇ ਵੀ ਅਸੀਂ ਮਿੱਟੀ ਚੱਕਣੀ ਵੀ ਹੈ ਤਾਂ ਬਈ ਇੱਕਦਮ ਨਾ ਲਿਫਟ ਨੂੰ ਥੱਲੇ ਛੱਡਿਆ ਕਰੋ। ਜਦੋਂ ਵੀ ਲਿਫਟ 'ਤੇ ਬਿਲਕੁਲ mm ਦੇ ਹਿਸਾਬ ਨਾਲ ਕੰਟਰੋਲ ਰੱਖਣਾ ਆਪਣਾ, ਨਹੀਂ ਗਾਰੇ ਵਾਲੇ ਖੇਤ 'ਚ ਜਦੇ ਕੱਦੂ ਵਾਲੇ 'ਚ ਬਈ ਬਿਲਕੁਲ ਖੇਤ ਨੇ ਜਦੀ ਇੱਕਦਮ ਸੁਹਾਗੇ ਨੇ ਉੱਥੇ ਜ਼ਿਆਦਾ ਟੱਕ ਭਰ ਲੈਂਦਾ ਮਿੱਟੀ ਦਾ ਔਰ ਉੱਥੋਂ ਡੂੰਘਾ ਕਰ ਦਿੰਦਾ। ਫਿਰ ਬਿਲਕੁਲ ਆਪਣਾ ਹੱਥ ਸਮਾਈ ਨਾਲ ਲਿਫਟ 'ਤੇ ਰੱਖਣਾ, ਕੋਈ ਕਾਹਲੀ ਨਹੀਂ ਕਰਨੀ। ਲੋ ਬਾਈ ਦੇਖੋ, ਆਹ ਦੇਖੋ ਜਿਹੜਾ ਖੁੰਝਾ ਸੀਗਾ ਆਪਣਾ ਉੱਚਾ ਦਿਖਾਇਆ ਸੀਗਾ ਮੈਂ ਸਟਾਰਟਿੰਗ 'ਚ, ਆਹ ਦੇਖੋ ਵੀ ਬਿਲਕੁਲ ਲੈਵਲ 'ਚ ਹੋ ਗਿਆ ਆਪਣਾ। ਬਾਈ ਇਹ ਆਪਣੀ ਪੈ ਗਈ ਕੱਦੂ 'ਚ ਸੁਹਾਗੇ ਦੀ ਹਲਾਈ। ਇਹ ਬਾਈ ਸਾਈਡ ਵਾਲੇ ਗੇੜੇ ਲਾਉਣ ਦਾ ਜਿਹੜਾ ਫਾਇਦਾ ਇੱਕ ਇਹ ਹੈ, ਹੁਣ ਦੇਖੋ ਟਰੈਕਟਰ ਥੋੜ੍ਹਾ ਆਪਣਾ ਵੀ ਡੋਲ ਤੋਂ ਦੂਰ ਨੂੰ ਮੁੜੂਗਾ, ਹਲਕਾ ਜਿਹਾ ਇਹਦੇ ਉੱਪਰ ਚੜ੍ਹਾ ਜੀ ਕੇ ਮੋੜਨਾ। ਨਹੀਂ ਅਗਰ ਅਸੀਂ ਸਾਈਡ ਵਾਲਾ ਗੇੜਾ ਨਹੀਂ ਲਾਉਂਗੇ ਤਾਂ ਬਈ ਡੋਲ ਦੇ ਬਿਲਕੁਲ ਅਗਰ ਜੜ 'ਚ ਮੋੜੂਗੇ ਤਾਂ ਸੁਹਾਗਾ ਡੋਲ 'ਤੇ ਚੜ੍ਹਨ ਦਾ ਥੋੜ੍ਹਾ ਜਿਹਾ ਡਰ ਰਹਿੰਦਾ। ਤਾਂ ਕਰਕੇ ਕੰਮ ਆਪਾਂ ਪਹਿਲਾਂ ਹੀ ਨਿਬੇੜ ਲਿਆ। ਔਰ ਹੁਣ ਦੇਖ ਲਓ, ਥੋੜ੍ਹਾ ਜਿਹਾ ਵਧਾ ਜੀ ਕੇ ਮੋੜਨਾ, ਮਰੋੜੀ 'ਤੇ ਵੀ ਗਾਰਾ ਜਿਹਾ ਜ਼ਿਆਦਾ ਨਾ ਛੁੱਟੇ, ਇਸ ਹਿਸਾਬ ਨਾਲ ਥੋੜ੍ਹੀ ਜਿਹੀ ਲੰਬੀ ਜਿਹੀ ਹਲਾਈ ਪਾਣੀ ਹੈ।
ਇਹ ਪੈ ਗਈ ਬਈ ਆਪਣੇ ਸੁਹਾਗੇ ਦੀ ਹਲਾਈ। ਮੇਨ ਮੇਨ ਜੀ ਜਿਹੜੀ ਗੱਲਾਂ ਸੀਗੀ ਆਪਾਂ ਦੱਸਤੀਆਂ। ਇੱਕ ਦੋ ਖੁੰਝਾ ਹੋਰ ਉੱਚਾ ਹੈ ਖੇਤ ਦਾ, ਉਹ ਵੀ ਤੁਹਾਨੂੰ ਦਿਖਾਉਂਗੇ। ਉੱਥੇ ਵੀ ਆਪਾਂ ਮਿੱਟੀ ਖਿੱਚਦੇ ਹਾਂ, ਕੀ ਪ੍ਰੋਸੈਸ ਹੈ ਉਹਦਾ ਵੀ, ਉਹ ਵੀ ਚੈੱਕ ਕਰਾਉਂਗੇ ਤੁਹਾਨੂੰ ਅੱਗੇ। ਲੋ ਬਈ, ਹੁਣ ਤੁਹਾਨੂੰ ਥੋੜ੍ਹਾ ਜਿਹਾ ਟਰੈਕਟਰ ਦੇ ਉੱਪਰ ਦਾ ਵੀ ਵਿਊ ਦਿਖਾਵਾਂਗੇ।
यहाँ थोड़ा चढ़ा के रखियो, बांट रहा यहाँ है यो केड़ा।
ਆਹ ਚੈੱਕ ਕਰੋ ਬਈ, ਮਗਰ ਬਿਲਕੁਲ ਘੱਟ ਜੇ ਪਾਣੀ 'ਚ ਸੁਹਾਗਾ ਲੱਗ ਰਿਹਾ। ਜ਼ਿਆਦਾ ਪਾਣੀ ਵੀ ਤਾਂ ਨਹੀਂ ਕਰਿਆ ਹੋਇਆ। ਫਿਰ ਆਪਣਾ ਵੀ ਜਿਹੜੀ ਕਣਕ ਔਰ ਗੰਨੇ ਵਾਲਾ ਖੇਤ ਸੀਗਾ, ਇਹ ਮੂਲ ਪੱਟ ਕੇ ਫਿਰ ਉੱਪਰ ਆਉਂਦੇ ਆ, ਫਿਰ ਉਹ ਬਾਅਦ 'ਚ ਇੱਧਰ ਉੱਧਰ ਫਿਰ ਕੇ ਡੋਲਾਂ ਦੇ ਨਾਲ ਲੱਗ ਜਾਂਦੇ ਆ, ਫਿਰ ਉਹ ਕੱਢਣੇ ਪੈਂਦੇ ਆ। ਤਾਂ ਕਰਕੇ ਘੱਟ ਜੇ ਪਾਣੀ 'ਚ ਸੁਹਾਗਾ ਲਾਓ ਔਰ 2-4 ਦਿਨ ਆਪਣਾ ਘੱਟ ਜਿਹਾ ਪਾਣੀ ਰੱਖੋ, ਕੋਈ ਚੀਜ਼ ਕੱਢਣ ਦੀ ਲੋੜ ਨਹੀਂ ਹੈਗੀ ਖੇਤ 'ਚੋਂ। ਜੀ ਬਾਈ, ਇਹ ਇੱਕ ਇੱਕ ਇਹ ਖੁੰਝਾ ਆਪਣਾ ਜਿਹੜਾ ਉੱਚਾ ਸੀਗਾ। ਆਹ ਦੇਖੋ ਬਾਈ, ਹਲਕਾ ਜਿਹਾ ਲਿਫਟ ਤੇ ਹੱਥ ਰੱਖ ਕੇ ਇੱਕੋ ਵਾਰ 'ਚ ਜ਼ਿਆਦਾ ਮਿੱਟੀ ਖਿੱਚਣ ਦੀ ਕੋਸ਼ਿਸ਼ ਨਾ ਕਰਿਓ ਜੇ ਕਿਸੇ ਨੇ ਖਿੱਚਣੀ ਹੈ। ਹੌਲੀ ਹੌਲੀ ਕਰਕੇ ਹੁਣ ਦੂਜਾ ਗੇੜਾ ਹੋਰ ਆਉਣਾ, ਥੋੜ੍ਹੀ ਜਿਹੀ ਉਹਦੇ 'ਚ ਖਿੱਚ ਹੋ ਜਾਣੀ ਹੈ, ਕਿਉਂ ਸੁਹਾਗੇ ਦਾ ਆਪਣਾ ਥੋੜ੍ਹਾ ਜਿਹਾ ਚੜ੍ਹੋ ਕੀਤਾ ਹੋਇਆ ਸੀ, ਤਾਂ ਹੀ ਕਰਕੇ ਕਰਿਆ ਹੋਇਆ ਇਹ ਵੀ ਜ਼ਿਆਦਾ ਇੱਕਦਮ ਨਹੀਂ। ਅਗਰ ਗਾਰੇ 'ਚ ਦਾ ਕੀ ਹੈ, ਅਗਰ ਅਸੀਂ ਇੱਥੇ ਇੱਕਦਮ ਮਿੱਟੀ ਚੱਕਣ ਦੀ ਕੋਸ਼ਿਸ਼ ਕੀਤੀ ਬਈ ਤਾਂ ਇੱਥੇ ਖੱਡਾ ਪੈ ਜਾਣਾ, ਫਿਰ ਉਹ ਖੱਡਾ ਨਹੀਂ ਲੋਟ ਆਉਣਾ। ਉਹਦੇ ਚੱਕਰ 'ਚ ਇੱਧਰ ਉੱਧਰ ਹੋਰ ਵੀ ਖੁੰਝੇ ਉੱਚੇ ਨੀਚੇ ਜਿਹੇ ਹੋ ਜਾਣੇ ਆ, ਫਿਰ ਉਹਦੀ ਸੈਟਿੰਗ ਵਾਸਤੇ ਵੀ ਟਾਈਮ ਲੱਗਣਾ ਕਾਫੀ। ਤਾਂ ਕਰਕੇ ਹੌਲੀ ਹੌਲੀ ਕਰਕੇ ਬਈ ਆਪਣਾ ਦੋ ਤਿੰਨ ਵਾਰੀਆਂ 'ਚ ਸੈਟਿੰਗ ਆਉਂਦੀ ਹੈ ਇਸ ਚੀਜ਼ ਦੀ, ਅਗਰ ਕਿਸੇ ਦੇ ਖੇਤ 'ਚ ਇਹ ਚੀਜ਼ ਹੋਈ ਹੋਈ ਹੈ। ਲੋ ਬਾਈ, ਹੁਣ ਆ ਗਈ ਵਾਰੀ ਦੂਜੇ ਗੇੜੇ ਦੀ। ਹੁਣ ਫੇਰ ਥੋੜ੍ਹੀ ਜਿਹੀ ਮਿੱਟੀ ਚੱਕ ਲਾਂਗੇ ਇੱਥੋਂ। ਬਾਈ, ਬਹੁਤ ਔਖਾ ਹੁੰਦਾ ਇੱਕ ਹੱਥ ਨਾਲ ਵੀਡੀਓ ਬਣਾਉਣਾ ਤੇ ਸਾਰਾ ਕੰਟਰੋਲ ਵੀ ਦੇਖਣਾ।
ਆਹ ਦੇਖੋ ਬਾਈ, ਬਿਲਕੁਲ ਸਮਾਈ ਨਾਲ ਆਪਣਾ ਹਲਕਾ ਹੀ ਦਾਬ ਲਾ ਕੇ ਜਿੰਨੀ ਕੁ ਖਿੱਚ ਹੁੰਦੀ ਹੈ, ਜ਼ਰੂਰੀ ਨਹੀਂ ਇੱਕੋ ਵਾਰ 'ਚ ਪੱਧਰਾ ਕਰਨਾ। ਬਾਈ ਆਪਣੀ ਜਿਹੜੀ ਕਈ ਵੀਰਾਂ ਦੇ ਖੇਤਾਂ 'ਚ ਕੀ ਹੈ ਵੀ ਪਾਣੀ ਨਹੀਂ ਟਿਕਦਾ, ਉਹ ਦੋਹਰ ਕਰਦੇ ਆ ਸੁਹਾਗਾ। ਅਸੀਂ ਕਈ ਸਾਲਾਂ ਤੋਂ ਪਾਣੀ ਖੁੱਲ੍ਹਾ ਬਈ ਆਪਣੇ, ਔਰ ਮਿੱਟੀ ਵੀ ਆਪਣੀ ਠੀਕ ਜਿਹੀ ਹੋਈ ਨਾ ਜ਼ਿਆਦਾ ਵਿਚਾਲੇ ਜਿਹੀ ਦੀ ਮਿੱਟੀ ਹੈ, ਔਰ ਪਾਣੀ ਵਧੀਆ ਖੜ੍ਹਿਆ ਰਹਿੰਦਾ। ਅਸੀਂ ਡੂੰਘੀ ਵਾਹੀ ਕਰਦੇ ਹਾਂ ਸੁੱਕੇ ਖੇਤਾਂ ਦੀ, ਔਰ ਜਦੋਂ ਕੱਦੂ ਕਰਦੇ ਹਾਂ ਫਿਰ ਆਪਣਾ ਬਾਈ ਕੱਦੂ 'ਚ ਵੀ ਥੋੜ੍ਹੀ ਠੀਕ ਜਿਹੀ ਮੀਡੀਅਮ ਜਿਹੀ ਤਸੱਲੀ ਕਰਾ ਲਈਦੇ ਹਨ, ਜ਼ਿਆਦਾ ਡੂੰਘੇ ਲਾਈਦੇ ਹਲ, ਨਾ ਜ਼ਿਆਦਾ ਘੱਟ। ਔਰ ਉਹਦੇ ਨਾਲ ਕੀ ਹੈ, ਹੁਣ ਵਧੀਆ ਭਾਰੀ ਜਿਹਾ ਸਿੰਗਲ ਸੁਹਾਗੇ 'ਚ ਹੀ ਸਾਡਾ ਕੰਮ ਸਰ ਜਾਂਦਾ। ਕਹਿਣੇ ਦਾ ਮਤਲਬ ਇਹ ਹੈ, ਨਹੀਂ ਦੋਹਰਾ ਸੁਹਾਗਾ ਮਾਰਦੇ ਆ ਕਈ ਵੀਰ। ਔਰ ਇੱਕ ਜਦੋਂ ਅਸੀਂ ਚੜ੍ਹਾ ਕੇ ਸੁਹਾਗਾ ਮਾਰਦੇ ਆ, ਫਿਰ ਦੋਹਰਾ ਕਰਨ ਦੀ ਲੋੜ ਨਹੀਂ ਹੁੰਦੀ ਮੇਰੇ ਹਿਸਾਬ ਨਾਲ ਤਾਂ। ਔਰ ਜਿਹੜੇ ਆਪਣੇ ਬਈ ਇਹ ਕੂਣੇ ਜਿਹੇ ਮਰੋੜੀ 'ਤੇ ਇੱਥੇ ਜ਼ਰੂਰੀ ਲੀਕਾਂ ਜਿਹੀ ਪੈ ਜਾਂਦੀਆਂ, ਇੱਥੇ ਆਪਣਾ ਜ਼ਰੂਰ ਦੋਹਰਾ ਸੁਹਾਗਾ ਮਾਰ ਦਿਓ। ਜਿਵੇਂ ਆਪਾਂ ਚਾਰੇ ਪਾਸੇ ਰਾਊਂਡ ਲਾਇਆ ਸੀਗਾ ਸੁਹਾਗੇ ਦਾ ਕਿੱਲੇ ਦੇ ਡੋਲ ਦੇ ਨਾਲ ਲਾ ਕੇ, ਉੱਦਾਂ ਹੀ ਆਪਣੀ ਜਿਹੜੀ ਉਰੇ ਮਰੋੜੀ ਪੈਣੀ ਹੈ। ਆਹ ਦੇਖਿਓ, ਸੁਹਾਗਾ ਜਿੱਥੇ ਮਿੱਟੀ ਛੱਡਦਾ ਉੱਥੇ ਨੂੰ ਕਰਕੇ ਬਾਈ ਇੱਕ ਗੇੜਾ ਹੋਰ ਲਾ ਦਿਓ, ਕਿਉਂਕਿ ਸੁਹਾਗੇ ਦੀ ਚੌੜਾਈ ਬਹੁਤ ਜ਼ਿਆਦਾ ਹੁੰਦੀ ਹੈ, ਤਾਂ ਆਪਣਾ ਵਧੀਆ ਸਫਾਈ ਜਿਹੀ ਕਰ ਦਿੰਦਾ ਮਰੋੜੀ ਤੋਂ ਵੀ। ਇੱਕ ਗੇੜਾ ਜ਼ਰੂਰ ਆਪਣਾ ਇੱਥੇ ਵੀ ਲਾ ਦਿਆ ਕਰੋ।
ਲਓ ਜੀ ਬਾਈ, ਹੁਣ ਚੈੱਕ ਕਰਿਓ, ਆਪਣਾ ਖੂੰਜੇ ਦੀ ਵੀ ਤਸੱਲੀ ਕਰ ਦੇਣੀ ਹੈ। ਜਿਹੜਾ ਥੋੜ੍ਹਾ ਬਹੁਤਾ ਰਹਿ ਗਿਆ ਸੀਗਾ, ਦੇਖੋ ਬਿਲਕੁਲ ਇਸ ਗੇੜੇ ਤੋਂ ਬਾਅਦ ਬਿਲਕੁਲ ਇਹਨੇ ਸੈੱਟ ਹੋ ਜਾਣਾ ਖੂੰਜੇ ਨੇ। ਤੁਹਾਡੇ ਸਾਹਮਣੇ ਸੀਗਾ ਇਹ ਕਿੰਨਾ ਉੱਚਾ ਸੀਗਾ, ਫਰਕ ਸੀਗਾ, ਵੀਡੀਓ 'ਚ ਤੁਸੀਂ ਦੇਖਿਆ ਹੀ ਹੋਣਾ। ਲਓ ਜੀ, ਐਨ ਵਧੀਆ ਤਸੱਲੀ ਹੋ ਗਈ ਇਹਦੀ। ਥੋੜ੍ਹਾ ਜਿਹਾ ਕੈਮਰੇ ਕਰਕੇ ਵੀ ਦਿੱਕਤ ਆ ਰਹੀ ਹੈ, ਪਰ ਐਕਸਪੀਰੀਅੰਸ ਹੋਣ ਕਰਕੇ ਬਈ ਅਸੀਂ ਹੈਂਡਲ ਕਰ ਲੈਣਾ ਕੰਮ ਸਾਰਾ। ਆਹ ਚੈੱਕ ਕਰੋ ਬਾਈ, ਬਣ ਗਈ ਗੱਲ। ਉਹ ਹੁਣ ਜਿਹੜਾ ਕੂਣਾ ਬਣਿਆ ਇੱਥੇ, ਇਹ ਜਿਹੜਾ ਮੈਂ ਤੁਹਾਨੂੰ ਦੱਸਿਆ ਵੀ ਮਰੋੜੀ ਵਾਲਾ ਗੇੜਾ ਦੇਣਾ ਇੱਕ, ਉਹਦੇ ਵਿੱਚ ਇਹ ਸਾਰਾ ਕਲੀਅਰ ਹੋ ਜਾਊਗਾ ਬਾਈ। I hope ਤੁਹਾਨੂੰ ਵੀਡੀਓ ਵਧੀਆ ਲੱਗੀ ਹੋਏਗੀ। ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਕਰਕੇ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰੋ। ਸਤਿ ਸ੍ਰੀ ਅਕਾਲ।